Municipal EMPLOYEES Action Committee Punjab ਦੇ ਸੱਦੇ ਤੇ ਨਗਰ ਨਿਗਮ ਹੁਸ਼ਿਆਰਪੁਰ ਦੇ ਸਫਾਈ ਕਰਮਚਾਰੀਆਂ ਦੀ ਹੜਤਾਲ ਅੱਠਵੇਂ ਦਿਨ ਵੀ ਜਾਰੀ ਰਹੀ, ਜਿਸ ਕਾਰਨ ਜਗ੍ਹਾ ਜਗ੍ਹਾ ਫੈਲੀ ਗੰਦਗੀ ਕਾਰਨ ਸ਼ਹਿਰ ਕੂੜੇ ਦੇ ਢੇਰ ਵਿੱਚ ਬਦਲਿਆ ਨਜ਼ਰ ਆਇਆ। ਗੰਦਗੀ ਦੇ ਚੱਲਦਿਆਂ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ। ਦੂਜੇ ਪਾਸੇ ਤਿਉਹਾਰੀ ਸੀਜ਼ਨ ਦੇ ਚੱਲਦਿਆਂ ਸ਼ਹਿਰ 'ਚ ਹਰ ਪਾਸੇ ਗੰਦਗੀ ਦੇ ਢੇਰ ਲੱਗਣਾ ਲੋਕਾਂ ਲਈ ਵੱਡੀ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਹੈ। ਸਫਾਈ ਕਰਮਚਾਰੀਆਂ ਦੀ ਹੜਤਾਲ ਕਾਰਨ ਸਿਵਲ ਹਸਪਤਾਲ ਨਜ਼ਦੀਕ ਸੁਤਹਿਰੀ ਰੋਡ, ਕਣਕ ਮੰਡੀ ਚੌਂਕ, ਰੇਲਵੇ ਰੋਡ, DAV college ਨਜ਼ਦੀਕ ਡਾਕਟਰ BR Ambedkar ਚੌਂਕ ਅਤੇ ਹੋਰਨਾਂ ਪ੍ਰਮੁੱਖ ਬਾਜ਼ਾਰਾਂ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਹਨ, ਜਿਸ ਕਾਰਨ ਸ਼ਹਿਰ ਵਿੱਚ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਬਣਿਆ ਹੋਇਆ ਹੈ। ਜ਼ਿਕਰਯੋਗ ਹੈ ਕਿ ਕਈ ਕੌਂਸਲਰ ਵੀ ਸਫਾਈ ਕਰਮਚਾਰੀਆਂ ਦੀ ਹੜਤਾਲ ਦੀ ਹਿਮਾਇਤ ਵਿੱਚ ਨਿੱਤਰ ਆਏ ਹਨ। ਇਸ ਤੋਂ ਇਲਾਵਾ ਜਦੋਂ ਦੁਸਹਿਰੇ ਦੀਆਂ ਝਾਕੀਆਂ ਸ਼ਹਿਰ ਵਿੱਚੋਂ ਲੰਘਣਗੀਆਂ ਤਾਂ ਗੰਦਗੀ ਦੇ ਢੇਰਾਂ ਦੇ ਚੱਲਦਿਆਂ ਉਹਨਾਂ ਦਾ ਵੀ ਨਿਰਾਦਰ ਹੋਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪ੍ਰਧਾਨ ਜੀ, ਜਿਹੜੀ ਇਹ ਸਟ੍ਰਾਈਕ ਕੀਤੀ ਜਾ ਰਹੀ ਹੈ ਕਿ ਅੱਜ ਕੱਲ ਤਿਉਹਾਰਾਂ ਦੇ ਦਿਨ ਨੇ, ਕਿੱਦਾਂ ਦੇਖਦੇ ਤੁਸੀਂ ਇਹਨੂੰ?
ਜਿਹੜੀ ਇਹ ਸਟ੍ਰਾਈਕ ਕੀਤੀ ਜਾ ਰਹੀ ਆ, ਆਪਾਂ ਇਹ ਸਟ੍ਰਾਈਕ ਜਿਹੜੀ ਆਪਣੇ ਹੱਕ ਹਕੂਕ ਵਾਸਤੇ ਬਿਠਾਈ ਆ, ਨਾ ਕਿ ਅਸੀਂ ਕੋਈ ਇੱਥੇ ਸ਼ਰਾਰਤ ਕੀਤੀ ਗਈ ਆ ਜਾਂ ਕੋਈ ਜਾਣ ਬੁੱਝ ਕੇ ਹੜਤਾਲ ਬਹਾਲੀ ਗਈ ਆ, ਐਦਾਂ ਦਾ ਕੁਝ ਨਹੀਂ ਆ। ਸੋ ਜਿਹੜੀ ਪੰਜਾਬ ਸਰਕਾਰ ਨੇ ਅੱਜ ਤੋਂ 15 ਦਿਨ ਪਹਿਲਾਂ ਪੂਰੇ ਪੰਜਾਬ ਭਰ ਦੇ ਈਓ ਤੇ ਕਮਿਸ਼ਨਰਾਂ ਨੂੰ ਧੱਕੇ ਦੇ ਨਾਲ ਟੈਂਡਰ ਪਵਾ ਕੇ ਸਾਰਾ ਮਹਿਕਮਾ ਹੀ ਠੇਕੇ ਤੇ ਦੇਣ ਨੂੰ, ਪੂਰਾ ਲੋਕਲ ਬਾਡੀ ਮਹਿਕਮਾ ਸਾਰੇ ਦਾ ਸਾਰਾ ਠੇਕੇ ਤੇ ਦੇਣ ਨੂੰ ਜਿਹੜੇ ਮਤੇ ਪਵਾਏ ਸੀ, ਉਹ ਮਤੇ ਕੈਂਸਲ ਕਰਵਾਉਣ ਵਾਸਤੇ ਔਰ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਜਿਹੜੀ ਇਹ ਸਟ੍ਰਾਈਕ ਆ ਅਣਮਿੱਥੇ ਸਮੇਂ 'ਚ ਕੀਤੀ ਗਈ ਆ।
ਔਰ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਹੜਤਾਲ ਆ, ਘੱਟੋ ਘੱਟ 70 ਤੋਂ 75% ਜਿਹੜੀ ਹੜਤਾਲ ਆ ਉਹ ਹੋ ਚੁੱਕੀ ਆ। ਔਰ ਜਿਹੜੇ ਥੋੜ੍ਹੇ ਜਿਹੇ ਸ਼ਹਿਰ ਸਾਡੇ ਰਹਿ ਗਏ ਆ, ਉਹ 25 ਤੋਂ 28 ਤਰੀਕ ਦੇ ਵਿੱਚ ਬੈਠਣਗੇ ਜਾਂ 8 ਤਰੀਕ ਤੋਂ ਬਾਅਦ ਬੈਠਣਗੇ। ਸੋ ਜਿਹੜੀ ਹੜਤਾਲ ਆ, ਇਹ ਪੂਰਨ ਤੌਰ ਤੇ ਪੂਰੇ ਪੰਜਾਬ 'ਚ ਚੱਲ ਰਹੀ ਆ।
ਕੁਝ ਆਪ ਜੀ ਦੇ ਹੀ ਨੁਮਾਇੰਦੇ ਕਹਿ ਰਹੇ ਨੇ ਕਿ ਇਹ ਜਾਣ ਕੇ ਸੋਚੀ ਸਮਝੀ ਸ਼ਰਾਰਤ ਕੀਤੀ ਜਾ ਰਹੀ ਹੈ ਲੋਕਾਂ ਨੂੰ ਪਰੇਸ਼ਾਨ ਕਰਨ ਲਈ। ਕੀ ਲੱਗਦਾ ਜੀ ਕਿੱਦਾਂ ਦੇ?
ਦੇਖੋ, ਸਾਡੇ ਬੰਦੇ ਜਿਹੜੇ ਆ ਜਾਂ ਕਿਸੇ ਨੇ ਵੀ ਇਹ ਸਵਾਲ ਕੀਤਾ ਵਾ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਉਹਨਾਂ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਬਹੁਤ ਘੱਟ ਆ। ਉਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ ਕਿ ਉਹ ਵੀ ਸਰਕਾਰਾਂ ਦੇ ਵਿੱਚ ਰਹੇ ਆ, ਬੜੇ ਲੰਬੇ ਸਮੇਂ ਤੋਂ ਸਰਕਾਰਾਂ ਦੇ ਵਿੱਚ ਚੱਲ ਰਹੇ ਆ, ਕਈ ਪਾਰਟੀਆਂ ਜਿਹੜੀਆਂ ਉਹਨਾਂ ਨੇ ਬਦਲੀਆਂ ਵਾ, ਪਰ ਉਹਨਾਂ ਨੂੰ ਇਹ ਚੀਜ਼ ਦੀ ਭਲੀ ਭਾਂਤੀ ਹੋਣਾ ਚਾਹੀਦਾ ਕਿ ਸਾਡੇ ਸਮਾਜ ਦੇ ਹੋ ਕੇ ਸਾਡੇ ਹੀ ਸਮਾਜ ਦੇ ਖਿਲਾਫ ਉਹ ਗੱਲਾਂ ਕਰਦੇ ਆ, ਇਹ ਕਿੰਨੀ ਕੁ ਚੰਗੀ ਗੱਲ ਆ। ਔਰ ਜਿਹੜੇ ਮੁਲਾਜ਼ਮ ਆ, ਜਿਸ ਵੇਲੇ ਅੱਜ ਤੋਂ 20 ਤੋਂ 25 ਸਾਲ ਹੋ ਚੁੱਕੇ, ਮੁਲਾਜ਼ਮ ਪਹਿਲਾਂ ਵੀ ਕੱਚਾ ਸੀ, ਅੱਜ ਵੀ ਕੱਚਾ ਵਾ। ਤਿੰਨ ਚਾਰ ਸਰਕਾਰਾਂ ਬਦਲ ਗਈਆਂ, ਸਾਡੇ ਮੁਲਾਜ਼ਮਾਂ ਨੂੰ ਕੁਝ ਨਹੀਂ ਮਿਲ ਰਿਹਾ, ਪਰ ਇਹ ਹਜੇ ਵੀ ਜਿਹੜੇ ਸਾਡੇ ਬੰਦੇ ਆ, ਬਸ ਆਪਣੀ ਮਾੜੀ ਸੋਚ ਦੇ ਉੱਤੇ ਮੈਂ ਕਹਿੰਦਾ ਉਤਰੇ ਪਏ ਆ ਕਿ ਇਹ ਜੀ ਸ਼ਰਾਰਤ ਨਾਲ, ਸ਼ਰਾਰਤ ਨਾਲ। ਇੰਨੇ ਇੱਥੇ ਸੌਆਂ ਦੇ ਹਿਸਾਬ ਨਾਲ 500-700 ਬੰਦਾ ਹੜਤਾਲ ਤੇ ਬੈਠਾ, ਇਹ ਸਾਰੇ ਹੀ ਸ਼ਰਾਰਤੀ ਬੰਦੇ ਹੀ ਆ।
ਸਰ ਜੀ, ਉਹ ਵੀ ਜਿਹੜੀ ਕੱਲ੍ਹ ਹੋਊਗਾ ਉਹ ਨਿਕਲਣੀ ਆ ਰਾਮ ਵਿਆਹ ਤੇ ਉਹਦੇ ਵਾਸਤੇ ਸਫਾਈ ਹੋਊਗੀ ਕਿ ਨਹੀਂ? ਮੁਲਾਜ਼ਮ ਮੰਨੇ ਕਿ ਨਹੀਂ ਮੰਨੇ?
ਬਿਲਕੁਲ, ਜਿਹੜਾ ਭਗਵਾਨ ਰਾਮ ਜੀ ਦਾ ਜਿੱਥੋਂ ਯਾਤਰਾ ਨਿਕਲਣੀ ਆ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਰੂਪ ਵੀ ਚੱਲਣਾ ਵਾ ਨਾਲ, ਪਿਛਲੇ ਸਾਲ ਵੀ ਚੱਲਿਆ ਸੀ। ਸੋ ਅਸੀਂ ਜਿਹੜਾ ਰੂਟ ਆ ਇਹ ਕਲੀਅਰ ਕਰਾਂਗੇ, ਸਿਰਫ ਰੂਟ, ਨਾ ਕਿ ਹੜਤਾਲ ਜਿਹੜੀ ਆ ਉਹ ਤੋੜੀ ਨਹੀਂ ਜਾਊਗੀ। ਜਿਸ ਰੂਟ ਤੋਂ ਭਗਵਾਨ ਦੀ ਯਾਤਰਾ ਨਿਕਲਣੀ, ਉਹ ਸਾਰਾ ਰੂਟ ਅਸੀਂ ਕਲੀਅਰ ਕਰਾਂਗੇ ਔਰ ਦੋ ਵਾਰੇ ਰੂਟ ਕਲੀਅਰ ਕਰਾਂਗੇ। ਇੱਕ ਤਾਂ ਅਸੀਂ ਕੱਲ੍ਹ ਨੂੰ ਕਰਾਂਗੇ ਭਗਵਾਨ ਸ਼੍ਰੀ ਰਾਮ ਜੀ ਦੀ ਜਿਹੜੀ ਰਾਮ ਬਰਾਤ ਉਹਦੇ ਤੇ, ਔਰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਦੀ ਜਿਹੜਾ ਪ੍ਰਗਟ ਉਤਸਵ ਆ, ਜਿਹੜੀ ਉਹ ਯਾਤਰਾ, ਦੋਨਾਂ ਦੇ ਉੱਤੇ ਅਸੀਂ ਰੂਟ ਕਲੀਅਰ ਕਰਾਂਗੇ। ਸੋ ਸਾਡੀ ਜਿਹੜੀ ਮਨਸ਼ਾ ਵਾ, ਬਿਲਕੁਲ ਵੀ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕਰਨ ਦੀ ਸਾਡੀ ਬਿਲਕੁਲ ਵੀ ਕੋਈ ਮਨਸ਼ਾ ਨਹੀਂ ਹੈਗੀ ਆ। ਅਸੀਂ ਸਿਰਫ ਆਪਣੇ ਰਾਈਟਸ ਲੈਣ ਵਾਸਤੇ ਬੈਠੇ ਆ। ਸੋ ਸ਼ਹਿਰ ਵਾਸੀਆਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਕਿਉਂਕਿ 15 ਤੋਂ 20-20 ਸਾਲ ਹੋ ਗਏ, 10,000 ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਹੋਇਆ ਪਿਆ। ਨਹੀਂ ਤਾਂ ਕੋਈ ਵੀ ਸ਼ਹਿਰ ਵਾਸੀ ਉੱਠ ਕੇ ਦੱਸੇ ਕਿ 10,000 'ਚ ਜੇ ਕਿਸੇ ਦਾ ਗੁਜ਼ਾਰਾ ਹੋ ਪਾ ਰਿਹਾ।
ਇਹ strike ਕਿੰਨੇ ਦਿਨ ਰਹੇਗੀ ਅਜੇ?
ਇਹ ਅਣਮਿੱਥੇ ਸਮੇਂ ਵਾਸਤੇ ਸਟ੍ਰਾਈਕ ਆ, ਜਦ ਤੱਕ ਸਰਕਾਰ ਵੱਲੋਂ ਕੋਈ ਡਿਸੀਜਨ ਨਹੀਂ ਆਉਂਦਾ।